ਲਓ ਜੀ, ਦੋ ਵਧਾਈਆਂ, ਆਪਾਂ ਲੈ ਲਿਆ ਨਵਾਂ Tractor ਮਾਲਕ ਦੀ ਕਿਰਪਾ ਨਾਲ, ਪਾਤਸ਼ਾਹੀ ਛੇਵੀਂ ਦੀ ਕਿਰਪਾ ਨਾਲ ਆਪਾਂ ਲੈ ਆਂਦਾ ਜੀ Tractor. ਅਗਲੀ ਵਾਰ ਨੂੰ ਡਬਲ ਕਮਾਈ ਕਰਕੇ, ਡਬਲ ਮਿਹਨਤ ਕਰਕੇ ਵੱਡਾ Tractor ਲਵਾਂਗੇ।
ਲੋ ਮਿੱਤਰੋ, Tractor ਆਪਾਂ ਜੇ ਮਗਰੋਂ ਲਿਆ ਤੇ ਡੈਕ ਪਹਿਲਾਂ ਹੀ ਖਰੀਦ ਲਿਆ। ਹੁੱਡ ਲੱਗੀ ਆਪਣੇ ਤੇ ਸਪੀਕਰ ਤੇ ਡੈਕ ਹੈ ਨਹੀਂ ਸੀਗਾ, ਤੇ ਆਹ ਪੇਟੀ ਜਿਹੜੀ ਅੱਜ ਕੱਲ੍ਹ ਚੱਲਦੀ ਆ, ਆਹ ਵਾਲੀ, ਇਹ ਲਵਾਉਣ ਲੱਗੇ ਆ। ਬਸ ਆਪਾਂ ਆਹ ਚੀਜ਼ਾਂ ਨਹੀਂ ਲਵਾਉਣੀਆਂ ਜਿਵੇਂ ਜਾਲੀ ਜੂਲੀ ਲੱਗੀ ਆ, ਬਾਕੀ ਆ ਨਾਰਮਲੀ ਸੋਹਣਾ ਸਿੰਪਲ ਕੰਮ ਰੱਖਣਾ, ਇਹ ਲਵਾਉਣੀ ਆ। ਲਓ ਵੀ ਮਿੱਤਰੋ, ਜੜ ਤੇ ਕੋਕੇ ਲਵਾ ਲਿਆ ਡੈਕ।
ਹਾਂ, ਪਾਉਣਾ ਪਾਉਣਾ ਪਾਉਣਾ।
ਨਿੱਕੀ ਜਿਹੀ ਪੇਟੀ, ਬਾਹਲੀ ਵੱਡੀ ਨਹੀਂ ਆਪਾਂ ਨੂੰ, ਵੱਡੀਆਂ ਵੱਡੇ ਪਏ ਤੇ ਲੱਖਾਂ ਲੱਖਾਂ ਵਾਲੇ,
ਗੱਡੀ ਇੱਕ ਹੋਰ ਵੀ ਹੈਗੀ ਸਤਾਰਾਂ ਮਾਡਲ, ਉਹ ਦੂਜੇ ਨਾਂ ਦੀ, ਉਹ ਸਾਢੇ ਕੁ ਚਾਰ ਦੀ ਬਣਦੀ ਉਹ, ਪਰ ਥੋੜੀ ਗੱਡੀ ਹਲਕੀ
ਨਹੀਂ, ਇਹ ਥੋੜੀ ਲੱਖਾਂ ਵਾਲਾ।
ਪੰਜਾਹ ਸੱਠ ਹਜ਼ਾਰ ਦਾ ਹੋਊਗਾ ਜੀ।
ਆ।
ਉਹ ਇਹਦਾ ਵੀਹ ਪੱਚੀ ਹਜ਼ਾਰ ਵਾਲਾ ਹੋਣਾ।
ਐ ਇੰਨਾ ਹੀ ਸਸਤਾ ਏ
ਮੈਂ ਨਾ ਫਿਰ ਇਹ ਗੱਡੀ ਵੇਖ ਕੇ ਨਹੀਂ ਛੱਡਦੇ, ਇਹਦਾ ਫਿਰ ਬੰਦਾ ਕਹੂਗਾ
ਹੋਰ
ਆਪਣਾ ਤਾਂ ਆਹ ਹੀ ਸਸਤਾ ਜਿਹਾ ਖਿਡੌਣਾ, ਛਣ ਛਣ ਕਰਾਇਆ ਕਰਨੀ ਬਸ।
ਵੀ ਠੀਕ ਆ, ਚੀਜ਼ ਹੈਗੀ ਆ। ਜਮਾਂ ਹੀ ਨਹੀਂ ਇਹ ਤਾਂ ਯਾਰ ਲਾਂਭਾ ਕਹੇ ਤਾਂ ਸਰਵਿਸ ਰਿਕਾਰਡ ਗੱਡੀ ਆ, ਭੈਣ
ਬਲੂਟੁੱਥ ਤਾਂ ਨਹੀਂ ਹੈਗਾ ਇਹ 'ਚ?
ਹੋਊਗਾ, ਸਭ ਕੁਛ ਹੀ ਹੋਊਗਾ।
ਨਹੀਂ ਤਾਂ ਹੀ ਤਾਂ ਪੈਸੇ ਵੀ ਅਗਲਾ ਤਾਂ ਹੀ ਵੱਧ ਮੰਗੀ ਜਾਂਦਾ।
ਹੈਗਾ ਹੈਗਾ ਆਵੇ ਲੱਗਾ ਬਲੂਟੁੱਥ।
ਬਲੂਟੁੱਥ ਤੋਂ ਬਿਨਾਂ ਕੀ ਸਵਾਦ ਆਉਣਾ ਤੈਨੂੰ।
ਉਵੇਂ ਤਾਂ ਸਵਾ ਕੁ ਪੰਜ ਰੇਟ।
ਲਓ ਜੀ, ਡੈਕ ਆਪਾਂ ਕੱਸਤਾ, ਡੈਕ ਥੋੜਾ ਪੁੱਠਾ ਕਿਸਤਾ ਕੱਸਿਆ ਆਪਾਂ, ਥੜਾ ਬੰਨਾ ਉੱਤੇ ਕੀਤਾ, ਉਤਲਾ ਬੰਨਾ ਥੱਲੇ ਕੀਤਾ। ਬਾਅਦ ਚ ਆਪਾਂ ਠੀਕ ਕਰਾਂਗੇ ਕਿਉਂਕਿ ਹੁਣ ਜਲਦੀ ਕਾਹਲੀ ਸੀ ਆਪਾਂ ਨੂੰ। ਤੇ ਦਿਓ ਵਧਾਈਆਂ, ਅੱਜ ਹੀ ਆਪਾਂ Tractor ਲਿਆ ਜੀ ਚਾਰ ਸੌ ਪਝੱਤਰ ਸਤਾਨਵੇਂ ਮਾਡਲ ਦੇ, ਅੱਜ ਹੀ ਇਹਦੇ ਮਗਰ ਰੀਪਰ ਪਾਤਾ ਤੇ ਅੱਜ ਹੀ ਇਹਦਾ ਜ਼ੋਰ ਪਰਖਿਆ ਜਾਣਾ ਮੈਂ ਕਿੱਥੋਂ ਲੀਕ ਹੁੰਦਾ। ਹੁਣ ਤਾਂ ਤਕਰੀਬਨ ਸਾਰਾ ਹੀ ਸੁੱਕਾ ਪਿਆ, ਕਿਤੋਂ ਲੀਕ ਨਹੀਂਗਾ, ਸਾਰਾ ਹੀ ਸੁੱਕਾ ਪਿਆ। ਤੇ ਬਾਅਦ ਚ ਵੇਹਨੇ ਕਿੱਥੋਂ ਕਿੱਥੋਂ ਲੀਕ ਹੁੰਦਾ, ਉਹ ਤੁਹਾਨੂੰ ਵਿਖਾਵਾਂਗੇ ਆਪਾਂ। ਤੇ ਇੱਥੇ ਆਪਾਂ ਬੀਜਣੇ ਜੀ ਸਰੋਂ ਇੱਕ ਕਿੱਲੇ, ਆਪਣੇ ਸਾਢੇ ਤਿੰਨ ਕਿੱਲੇ 'ਚ ਸਰੋਂ ਬੀਜਣੇ ਆਪਾਂ, ਤੇ ਉਹ ਤੁਹਾਨੂੰ ਡਿਟੇਲ ਬਾਅਦ ਚ ਦਵਾਂਗੇ, ਸਰੋਂ ਕਿਹੜਾ ਬੀਜ ਪਾਉਣੇ ਆ, ਕਿੱਲੇ ਦਾ ਕਿੰਨਾ ਪੈਣਾ ਵਾ, ਕਿਵੇਂ ਪਾਣੀ ਲੱਗਣਾ, ਕੀ ਹਿਸਾਬ ਤੋਂ, ਉਹ ਤੁਹਾਨੂੰ ਬਾਅਦ 'ਚ ਡਿਟੇਲ ਦਵਾਂਗੇ। ਅੱਜ ਤਾਂ ਆਪਣੀਆਂ ਝੋਟੇ ਦੇ, ਆਪਣੇ ਲਈ ਤਾਂ ਇਹੀ ਝੋਟਾ ਜਾਣੀ, ਅੱਜ ਤਾਂ ਆਪਣੀ ਇਹ ਤੇ ਵੀਡੀਓ ਆ ਵੀ ਵੇਹਨੇ ਕਿੱਥੋਂ ਲੀਕ ਹੁੰਦਾ ਕਿੱਥੋਂ ਨਹੀਂ ਹੁੰਦਾ। ਤੇ ਬਾਕੀ ਬਾਪ ਦੀ ਆਪਣੀ ਖੜੀ ਹੋ ਜੇ, ਆਪਾਂ ਦਹਾਂ ਦਿਨ ਨੂੰ ਵੱਢਾਂਗੇ। ਤੇ ਅੱਜ ਕਿਹੜਾ ਇਹਨੂੰ ਪਰਖਦੇ ਆ ਚੋਬਰ ਕੀ ਕਹਿੰਦਾ। ਡੇਢ ਕਿੱਲੇ 'ਚ ਵੱਜ ਗਿਆ ਜੀ ਆਪਣਾ ਤੇ ਤਕਰੀਬਨ ਦੋ ਕਿੱਲੇ ਰਹਿ ਗਏ ਆ। ਇੱਧਰ ਡੇਢ ਕਿੱਲੇ ਮਾਰਤਾ, ਇੱਧਰ ਦੋ ਕਿੱਲੇ ਰਹਿ ਗਿਆ, ਕਿਉਂਕਿ ਪਰ ਇੱਕ ਖੱਤੀ ਅੱਡ ਜੀ ਆਪਣੀ।
ਤੇ ਹਜੇ ਤੱਕ ਦਾ ਝੋਟਾ ਓਕੇ ਆ, ਗਰਮ ਗੁਰਮ ਵਾਲੀ ਸੂਈ ਓਕੇ ਆ, ਹਜੇ ਤੱਕ ਤਾਂ ਗਰਦ ਪਟਾਈ ਆਉਂਦਾ। ਆਪਾਂ ਵਾਹੁਣੇ ਪਏ ਇਹਨੂੰ ਤੀਜੇ ਲੋਚ, ਬਾਹਲਾ ਧੱਕਾ ਜਿਹਾ ਨਹੀਂ ਕਰਦੇ ਪਏ, ਹਿਸਾਬ ਜੇ ਨਾਲ ਹੀ ਹੌਲੀ ਹੌਲੀ ਵਾਹੀ ਜਾਂਦੇ ਆ, ਕਿਉਂਕਿ ਸੰਦ ਦਾ ਆਪਣਾ ਹੀ ਆ, ਧੱਕਾ ਕਰਕੇ ਕਰਾਂਗੇ। ਲਓ ਜੀ, ਪਾਲੀ ਦਾ ਰੀਪਰ ਦਾ ਨਿਬੜ ਗਿਆ ਕੰਮ, ਰੀਪਰ ਵੱਜ ਗਿਆ ਤੇ tractor ਵੀ ਪਰਖਿਆ ਗਿਆ, ਸੈੱਟ ਆ, ਐਨ ਵਧੀਆ ਵਾ। ਤੇ ਹੁਣ ਮੇਨ ਕੰਮ ਰਹਿ ਗਿਆ ਜੀ ਗੱਠਾਂ ਦਾ। ਬਾਈ ਨਾਲ ਗੱਲ ਅੱਜ ਫੇਰ ਹੋਈ ਆ, ਬਾਈ ਕਹਿੰਦਾ ਦੋ ਕੁ ਤਿੰਨਾਂ ਤਿੰਨਾਂ ਦਿਨਾਂ ਤੱਕ ਦੇ ਗੱਠਾਂ ਬਣਾ ਕੇ ਚੱਕ ਕੇ ਲੈ ਜਾਂਗੇ। ਉਹ ਪਰਲਾ ਘੇਰਾ ਕਿਸੇ ਦਾ ਆਹ ਜਿਹੜਾ, ਇਹਦੇ ਨਾਲ ਹੀ ਤਾਂ ਚੱਕ ਕੇ ਲੈ ਜਾਂਗੇ। ਮੈਂ ਕੋਈ ਗੱਲ ਨਹੀਂ ਬਾਈ, ਆਪਣਾ ਤਿੰਨ ਦਿਨ ਦਿਨ ਆਇਓ, ਆਪਣਾ ਚਾਰ ਦਿਨ ਆਇਆ, ਪਰ ਲੈ ਜਾਇਓ ਮੇਰੇ ਬਾਈ ਜ਼ਰੂਰ। ਤੇ ਬਾਕੀ ਥੱਲੇ ਬਾਪਤੀ ਆ, ਉਹ ਵੀ ਨੇ ਕੀ ਬਣਦਾ ਕੀ ਜੁੜਦਾ। ਤੇ ਬਾਕੀ ਹੁਣ ਤੈਨੂੰ ਪਾਲਕ ਵਿਖਾਉਣੇ ਆਪਾਂ। ਪਾਲਕ ਵੱਲ ਹੋ ਗਿਆ, ਹੋਇਆ ਹੀ ਨਹੀਂਗਾ, ਤਿੰਨ ਦਿਨ ਹੋ ਗਏ ਐਂ ਫਿਰਦੇ ਆਪਾਂ।
ਆ
ਆਪਣੀ ਪਾਲਕ ਆ ਜਿਹੜੀ ਆਪਾਂ ਉੱਤੇ ਰੇਹ ਵੀ ਪਾਈ ਆ ਤੇ ਪਾਣੀ ਵੀ ਲਾਇਆ ਇਹਨੂੰ, ਤੇ ਤਿਆਰ ਆ ਜਾਣੇ ਤਾਂ। ਇਹ ਹੁਣ ਇਹਦੇ ਵੱਲ ਆਪਣੇ ਕੋਲ ਤਿੰਨ ਚਾਰ ਦਿਨ ਹੋ ਗਏ ਹੋਇਆ ਹੀ ਨਹੀਂ ਗਿਆ। ਤੇ ਉਹ ਦੂਸਰੀ ਜਿਹੜੀ ਪਰੇ ਪਾਲਕ ਆ ਥੋੜ੍ਹੀ ਜਿਹੀ ਖਰਾਬ, ਤੁਹਾਨੂੰ ਦੱਸਿਆ ਸੀ ਆਪਾਂ ਜਿਹਨੂੰ ਪਾਣੀ ਵੀ ਲਾਇਆ, ਤੇ ਉਹ ਬਾਈ ਲਈ ਜਾਂਦਾ ਵੱਢ ਕੇ, ਉਹ ਕਹਿੰਦੇ ਤਿੰਨਾਂ ਚੌਂ ਦਿਨਾਂ ਵਿੱਚ ਨਿਬੇੜ ਦੂੰਗਾ। ਤੇ ਬਾਕੀ ਆਹ ਪਾਲਕ ਜਿਹੜੀ ਆਪਾਂ ਪੰਜ ਛੇ ਕਿਆਰੇ ਇਹ ਆਪਾਂ ਵੱਢਣੀ ਆ। ਇੱਕ ਬਾਈ ਦਾ ਵੀਡੀਓ 'ਚ ਕਮੈਂਟ ਵੀ ਆਇਆ ਸੀ ਬਾਈ ਕਿੰਨਾ ਖਰਚਾ ਆਇਆ ਹਨਾ, ਕੀ ਹਿਸਾਬ ਕਿਤਾਬ ਆ, ਕਿਹੜੇ ਮਹੀਨੇ ਲੱਗੂਗੀ। ਵੀਰੇ ਮੈਂ ਨਾ ਇਸ ਬਾਰੇ ਡਿਟੇਲ 'ਚ ਵੀਡੀਓ ਸਪੈਸ਼ਲ ਕਿਸੇ ਦਿਨ ਨਾ ਕੱਲ੍ਹ ਨੂੰ ਜਾਂ ਪਰਸੋਂ ਬਣਾਉਂਗਾ। ਅੱਜ ਆਪਣਾ ਝੋਨਾ ਚੁਗੀ ਜਾਂਦਾ ਮੰਡੀ 'ਚ, ਅੱਜ ਤਾਂ ਹੁਣ ਮੈਂ ਉੱਥੇ ਜਾਣਾ, ਦਿਨ ਛਿਪ ਗਿਆ, ਸੂਰਜ ਤੋਂ ਪਤਾ ਲੱਗੀ ਜਾਂਦਾ ਸਾਢੇ ਪੰਜ ਹੋ ਗਏ ਆ। ਤੇ ਉਹ ਡਿਟੇਲ ਆਪਾਂ ਤੁਹਾਨੂੰ ਕੱਲ੍ਹ ਨੂੰ ਦਵਾਂਗੇ। ਤੇ ਬਾਕੀ ਇਹਦੇ ਵੱਲ ਵੀ ਹੋਣਾ ਅਜੇ ਵਾਹਿਆ ਥਾਂ, ਉਹ ਸਾਰਾ ਹੁਣ ਇਕੱਠਾ ਹੀ ਹੋਣਾ ਵਾ। ਆ ਨਾਲ ਦਾ ਝੋਨਾ ਵੱਢਿਆ ਜਾਣਾ ਕੱਲ੍ਹ ਨੂੰ, ਜੇ ਇੱਧਰ ਦੀ ਫਿਰ ਵਾੜ ਕੇ ਆਪਾਂ ਰੂਟਾਵੀਟਰ ਮਾਰ ਕੇ ਸਾਰਾ ਬਣਾ ਦੇਣਾ ਵਾਣ। ਇਹਨੂੰ ਤਿੰਨ ਚਾਰ ਦਿਨ ਹਵਾ ਲਵਾਵਾਂਗੇ, ਨਾਲੇ ਬਾਈ ਵੱਢ ਲੂ ਇੱਕ ਦੋ ਦਿਨਾਂ 'ਚ। ਤੇ ਫਿਰ ਆਪਾਂ ਇਹਦੇ ਵੱਲ ਹੀ ਆਪਣੇ ਪੰਜ ਕਿਆਰੇ ਆ, ਇਹ ਦੋ ਚਾਰ ਛੇ ਕਿਆਰੇ ਆ। ਤੇ ਉਦੋਂ ਦੀਵਾਲੀ ਵੀ ਆ ਜਾਊਗੀ, ਤੇ ਦੀਵਾਲੀ ਦੇ ਨੇੜੇ ਨੂੰ ਵੱਢਣ ਲੱਗ ਪਾਂਗੇ, ਦੋ ਦਿਨਾਂ 'ਚ ਨਿਬੇੜ ਦਾਂਗੇ ਆ ਵੀ ਫਿਰ। ਫਿਰ ਸਾਰੀ ਵਾਹ ਕੇ ਇੱਕੋ ਦਮ ਨਿਬੇੜੀ ਜਾਊਗੀ। ਤੇ ਥੋੜ੍ਹੀ ਜਿਹੀ ਬਾਈ ਨੇ ਜਿਹੜਾ ਕਮੈਂਟ ਕੀਤਾ ਸੀ ਡਿਟੇਲ ਦੇ ਸਾਰਾ ਹਿਸਾਬ ਕਿਤਾਬ, ਉਹ ਵੀਰੇ ਆਪਾਂ ਤੁਹਾਨੂੰ ਅਗਲੀ ਵੀਡੀਓ ਵਿੱਚ ਦੇਵਾਂਗੇ ਡਿਟੇਲ।
ਤੇ
ਤੁਹਾਡੇ ਸਾਹਮਣੇ ਜੀ ਰੁਲੇ ਗੁਲੇ ਪਏ ਆ, ਕਿਉਂਕਿ ਕੰਮ ਚਾਰ ਪੰਜ ਦਿਨ ਹੋ ਗਏ ਬੜਾ ਸ਼ਡਿਊਲ ਬਿਜੀ ਚੱਲਦਾ ਪਿਆ। ਤੇ ਇੱਕ ਮੇਰੇ ਬਾਈ ਦਾ ਕਮੈਂਟ ਆਇਆ ਸੀ, ਉਹਦਾ ਮੈਂ ਥੋੜ੍ਹਾ ਜਿਹਾ ਡਿਟੇਲ ਦੇ ਹੀ ਦਿੰਦਾ। ਵੀਰੇ ਜਿਹੜੀ ਆਪਾਂ ਪਾਲਕ ਲਾਈ ਆ ਨਾ, ਇਹਦੇ ਵਿੱਚੋਂ ਆਪਾਂ ਅੱਧਾ tractor ਜਾਣੀ ਪਾਲਕ ਚੋਂ ਸਮਝ ਲਓ ਲੈ ਲਿਆ, ਜਾਣੀ ਹੁਣ ਤੱਕ ਮੈਂ ਤੁਹਾਨੂੰ ਉੱਦਾਂ ਵੀ ਦੱਸਿਆ ਕਿ ਸੱਤਰ ਹਜ਼ਾਰ ਦੀ ਪਾਲਕ ਵੇਚ ਚੁੱਕੇ ਆ, ਤੇ ਆਪਾਂ ਇੱਕ ਲੱਖ ਤੀਹ ਹਜ਼ਾਰ ਦਾ tractor ਲਿਆ, ਜਾਣੀ ਅੱਧੀ ਪਾਲਕ ਦੇ ਵਿੱਚੋਂ ਆਪਾਂ tractor ਲੈ ਲਿਆ। ਇੰਨੀ ਕੁ ਆਪਾਂ ਤੁਹਾਨੂੰ ਹਿੰਟ ਦੇ ਦਿੰਦੇ ਆ। ਬਾਕੀ ਜਾਣਕਾਰੀ ਆਪਾਂ ਸਪੈਸ਼ਲ ਵੀਡੀਓ ਇਸੇ ਚੀਜ਼ ਤੇ ਬਣਾਵਾਂਗੇ, ਪਾਲਕ ਤੇ ਹੀ ਕਿੰਨਾ ਬਚਤ ਹੋਈ ਆ, ਕਿੰਨਾ ਖਰਚਾ ਆਇਆ ਸੀ, ਉਸ ਤੁਹਾਨੂੰ ਅਲੱਗ ਵੀਡੀਓ ਬਣਾ ਕੇ ਦੱਸੂਗਾ। ਇਹ ਵੀਡੀਓ ਵਿੱਚ ਥੋੜ੍ਹਾ ਜਿਹਾ ਆਪਣਾ ਕਿਉਂਕਿ ਝੋਨਾ ਜੁਹੀ ਜਾਂਦਾ ਮੰਡੀ ਦੇ ਵਿੱਚ ਪਿਆ, ਉਹਦੇ ਕੋਲੇ ਵੀ ਜਾਣਾ। ਤੇ ਅੱਜ ਦੀ ਵੀਡੀਓ ਆਪਣੀ ਸਿਫਟ ਕਰਿਆ ਜੇ, ਵਧਾਈਆਂ ਦੇ ਆਪਣੇ tractor ਨੂੰ। ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।